ਗੁਰੂ ਦਾ ਸਿੱਖ ਅਕਿਰਤ ਘਣ ਨਹੀਂ ਹੈ। ਮੇਰਾ ਗੁਰੂ ਤਾਂ ਇੱਕ ਤਿਲ ਨਹੀਂ ਭੰਨੇ ਘਾਲੇ। ਜੇ ਮੇਰਾ ਗੁਰੂ ਕਿਸੇ ਦੀ ਕੀਤੀ ਸੇਵਾ ਵਿਅਰਥ ਨਹੀਂ ਜਾਣ ਦਿੰਦਾ ਸੀ ਗੁਰੂ ਦੇ ਸਿੱਖ। ਭਾਈ ਇਹਨੂੰ ਨਹੀਂ ਮੈਂ ਵੱਢਣ ਦੇਣਾ, ਇਹਨੇ ਪੈਸੇ ਦਿੱਤੇ ਨੇ ਗੁਰਦੁਆਰੇ। ਸਾਰੇ ਬੰਦਿਆਂ ਦਾ ਮਨ ਬਦਲ ਗਿਆ। ਉਹਨੇ ਕਿਹਾ ਚਲੋ ਫਿਰ ਠੀਕ ਹੈ। ਉਹ ਫਿਰ ਕਹਿੰਦੇ ਦੱਸ ਚੌਧਰੀ ਤੈਨੂੰ ਕਿੱਥੇ ਛੱਡੀਏ? ਉਹ ਕਹਿੰਦਾ ਘਰ ਤਾਂ ਛੱਡ ਦੋ, ਪਰ ਐਂ ਕਰੋ ਮੇਰਾ ਪਰਿਵਾਰ ਵੀ ਲਿਆਓ, ਮੈਂ ਪਰਿਵਾਰ ਆਪਣਾ ਉੱਥੇ ਛੱਡ ਕੇ ਆਇਆ। ਉਹ ਕਹਿੰਦੇ ਕੱਲ੍ਹ ਸਵੇਰੇ ਚੱਲਾਂਗੇ। ਅਗਲੇ ਦਿਨ ਉਹ ਬੰਦੇ ਲੈ ਕੇ ਕਮਾਮ ਪਹੁੰਚੇ ਪਰਿਵਾਰ ਲੈਣ। ਜਦੋਂ ਗਏ ਤਾਂ ਉੱਥੇ ਅੱਗਾਂ ਲੱਗੀਆਂ ਹੋਈਆਂ, ਪਿੰਡ ਉੱਜੜ ਗਿਆ। ਉੱਧਰਲੇ ਇਲਾਕੇ ਸਰਦਾਰਾਂ ਨੇ ਹਮਲਾ ਕਰਤਾ। ਪਿੰਡੋਂ ਪਤਾ ਲੱਗਾ ਵੀ ਇਹ ਚੌਧਰੀ ਦੇ ਘਰ ਵਾਲੀ ਜੈਨਮ ਬੇਗਮ ਤੇ ਉਹਦੇ ਤਿੰਨ ਬੱਚੇ ਕੋਈ ਵੱਡਾ ਸਰਦਾਰ ਲੰਬੜਦਾਰ ਹੈ ਬੈਂਸਾਂ ਦਾ, ਉਹ ਲੈ ਗਿਆ। ਬੰਦੇ ਸੈਂਕੜੇ ਹਜ਼ਾਰਾਂ ਮਾਰ ਦਿੱਤੇ ਨੇ, ਘਰ ਉੱਜੜ ਗਏ ਨੇ, ਅੱਗਾਂ ਲੱਗ ਗਈਆਂ ਨੇ। ਇਹਦੀ ਬੇਗਮ ਤੇ ਇਹਦੇ ਬੱਚਿਆਂ ਨੂੰ ਇੱਕ ਲੰਬੜਦਾਰ ਵੱਡਾ ਸਰਦਾਰ ਬੈਂਸਾਂ ਦਾ ਉਹ ਲੈ ਗਿਆ। ਸਾਰਾ ਹਜੂਮ ਚੌਧਰੀ ਨੂੰ ਲੈ ਕੇ ਉਹ ਪਿੰਡ ਚਲਾ ਗਿਆ। ਜਾ ਕੇ ਲੰਬੜਦਾਰ ਨੂੰ ਕਿਹਾ ਵੀ ਇਹਦੀ ਬੇਗਮ ਤੇਰੇ ਕੋਲ ਹੈ। ਉਹਨੇ ਕਿਹਾ ਹਾਂ ਵੀ ਬੇਗਮ ਵੀ ਇਹਦੇ ਬੱਚੇ ਵੀ ਨੇ। ਉਹ ਕਹਿੰਦਾ ਵੀ ਇਹਦੀ ਘਰ ਵਾਲੀ ਤੇ ਇਹਦੇ ਬੱਚੇ ਵਾਪਸ ਕਰ। ਉਹ ਕਹਿੰਦਾ ਨਹੀਂ ਕਰਦਾ। ਸਰਦਾਰਾਂ ਨੇ ਕਿਹਾ ਵੀ ਇੱਥੇ ਹੁਣ ਫਿਰ ਭਰਾ ਮਾਰੂ ਜੰਗ ਹੋਏਗੀ। ਦੇਖੋ ਸਿੱਖ ਦਾ ਫਰਜ਼ ਹੈ ਉਹ ਕਦੇ ਕਿਸੇ ਦੀ ਔਰਤ ਦੀ ਬੇਪਤੀ ਨਹੀਂ ਕਰਦਾ। ਉਹ ਫਿਰ ਸਿੱਖਾਂ ਨੇ ਮੂਹਰੇ ਕਿਹਾ ਲੰਬੜਦਾਰਾ ਇੱਥੇ ਫਿਰ ਭਰਾ ਮਾਰੂ ਜੰਗ ਹੋ ਸਕਦੀ ਹੈ, ਇਹਦਾ ਬੱਚੇ ਵਾਪਸ ਕਰ ਮੁਸਲਮਾਨ। ਇਹਨੇ ਗੁਰਦੁਆਰੇ ਨੂੰ ਸੌ ਰੁਪਈਆ ਦੇ ਕੇ ਗਾਡਰ ਲੈ ਕੇ ਦਿੱਤੇ ਸੀ, ਇਹਨੇ ਭਲੇ ਜ਼ਮਾਨੇ ਉਦੋਂ ਗੁਰਦੁਆਰਾ ਸਾਡਾ ਬਣਾਇਆ, ਇਹਦੀ ਸੇਵਾ ਵਿਅਰਥ ਨਹੀਂ ਜਾਏਗੀ। ਉਹ ਬੰਦਾ ਵੀ ਮੰਨ ਗਿਆ, ਉਹਦੇ ਘਰ ਵਾਲੀ ਤੇ ਬੱਚੇ ਉਹਨੂੰ ਵਾਪਸ ਕੀਤੇ। ਤੁਸੀਂ ਹੈਰਾਨ ਹੋਵੋਗੇ, ਛੇ ਮਹੀਨੇ ਉਹ ਪਿੰਡ ਵਾਲਿਆਂ ਨੇ ਉਸੇ ਗੁਰਦੁਆਰੇ ਵਿੱਚੋਂ ਮੁਸਲਮਾਨ ਤੇ ਉਹਦੇ ਘਰ ਵਾਲੀ ਬੱਚਿਆਂ ਨੂੰ ਰੱਖਿਆ। ਉਸ ਤੋਂ ਬਾਅਦ ਜਦੋਂ ਹਾਲਾਤ ਬਿਲਕੁਲ ਸਹੀ ਹੋ ਗਏ, ਪਰਿਵਾਰ ਸਮੇਤ ਉਹਨੇ ਫਿਰ ਕਿਹਾ ਮੈਨੂੰ ਪਾਕਿਸਤਾਨ ਭੇਜ ਦਿਓ। ਬਾਅਦ ਵਿੱਚ ਉਹ ਸਾਧ ਸੰਗਤ ਫੌਜ ਦੀਆਂ ਗੱਡੀਆਂ 'ਚ ਫਿਰ ਉਹਨੂੰ ਪਾਕਿਸਤਾਨ ਛੱਡਿਆ। ਉੱਥੋਂ ਕਈ ਸਾਲ ਉਹਦੀਆਂ ਚਿੱਠੀਆਂ ਆਉਂਦੀਆਂ ਰਹੀਆਂ, ਸਰਦਾਰੋ ਮੈਂ ਤੁਹਾਡਾ ਰਿਣੀ ਹਾਂ, ਉਹ ਸਿੱਖੋ ਮੈਂ ਤੁਹਾਡਾ ਧੰਨਵਾਦੀ ਹਾਂ, ਤੁਹਾਡੇ ਕਰਕੇ ਮੇਰੇ ਬੱਚੇ ਤੇ ਮੇਰੇ ਘਰ ਵਾਲੀ ਅੱਜ ਮੈਂ ਸਹੀ ਸਲਾਮਤ ਇੱਥੇ ਪਹੁੰਚ ਗਿਆ। ਸਾਧ ਸੰਗਤ ਜਵਾਬ ਸਿੱਖਾਂ ਨੇ ਦਿੱਤਾ, ਭਾਈ ਅਸੀਂ ਨਹੀਂ, ਇਹ ਤੂੰ ਤਾਂ ਬਚਿਆ, ਤੂੰ ਗੁਰੂ ਦੀ ਸੇਵਾ ਕੀਤੀ ਹੈ, ਮੇਰੇ ਗੁਰੂ ਘਰ ਵਿੱਚ ਕੀਤੀ ਸੇਵਾ ਇੱਕ ਤਿਲ ਜਿੰਨੀ ਵੀ ਵਿਅਰਥ ਨਹੀਂ ਜਾਂਦੀ। ਸਾਧ ਸੰਗਤ ਕੋਈ ਬੀਜ ਕੇ ਵੇਖੇ, ਕੁਦਰਤ ਦਾ ਨਿਯਮ ਹੈ। ਤਾਈਓ ਗੁਰੂ ਨਾਨਕ ਦਾ ਘਰ ਸਿੱਧਾ ਰੱਬ ਦਾ ਘਰ ਹੈ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਪਤਾ ਕਿਉਂ? ਨਿਰੰਕਾਰ ਦਾ ਵਿਧਾਨ ਹੈ, ਇੱਕ ਦਾਣਾ ਕਣਕ ਦਾ ਬੀਜ ਦਿਓ, ਅਠਾਰਾਂ ਦਾਣੇ ਸਿੱਟੇ ਨੂੰ ਲੱਗਣੇ, ਵਧਣਾ ਹੈ। ਬੀਜਿਆ ਹੋਇਆ ਵੱਧ ਹੈ। ਇਸ ਘਰ ਵਿੱਚ ਕੀਤੀ ਹੋਈ ਸੇਵਾ ਵਿਅਰਥ ਨਹੀਂ ਜਾਂਦੀ। ਕੋਈ ਸੇਵਾ ਕਰੇ ਪਰ ਨਾਲ ਪਾਤਸ਼ਾਹ ਨੇ ਕਿਹਾ ਮਾਣ ਨਾ ਕਰੇ ਸੇਵਾ ਕਰਕੇ। ਫਿਰ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਦੋਂ ਗੁਰੂ ਖੁਸ਼ ਹੋ ਜਾਏ, ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਾ ਸੰਮਲ ਭੰਨੇ। ਭਾਈ ਜਿਹਦੀ ਸੇਵਾ ਪ੍ਰਵਾਨ ਹੋ ਜਾਏ, ਸਤਿਗੁਰ ਕੀ ਸੇਵਾ ਅਤ ਸੁਖਾਲੀ, ਗੁਰੂ ਉਹਦੇ ਨਾਲ ਰਹਿਣ ਲੱਗ ਪੈਂਦਾ। ਫਿਰ ਆਪਾਂ ਆਪਣੇ ਸਬਜੈਕਟ ਤੇ ਆਈਏ। ਗੁਰੂ ਸਿੱਖ ਦੇ ਅੰਦਰੋਂ ਅਗਿਆਨਤਾ ਦੂਰ ਕਰਦਾ। ਜਿੱਦਣ gurbani ਕਹੈ ਸੇਵਕ ਜਨ ਮੰਨੇ, ਮੰਨਣ ਲੱਗ ਪੈਂਦਾ ਸਿੱਖ, ਉਦੋਂ ਗੁਰੂ ਉਹਦੇ ਵਿੱਚ ਵਰਤਣ ਲੱਗ ਪੈਂਦਾ। ਗੁਰੂ ਦੀਆਂ ਸਾਰੀਆਂ ਸ਼ਕਤੀਆਂ ਉਹਦੇ ਵਿੱਚ ਵਰਤਦੀਆਂ ਨੇ। ਔਰ ਸਾਧ ਸੰਗਤ, ਫਿਰ ਉਹ ਸਿੱਖ ਤੋਂ ਸ਼ਹੀਦ ਹੋਣ ਦੀ ਤਾਕਤ ਵੀ ਰੱਖਦਾ ਹੈ। ਮਾਫ ਕਰਿਓ, ਹਰ ਬੰਦਾ ਸ਼ਹੀਦ ਨਹੀਂ ਹੋ ਸਕਦਾ। ਮੈਂ ਕਹਾਂ ਜੀ ਮੈਂ ਵੀ ਸ਼ਹੀਦ ਹੋ ਜਾਵਾਂਗਾ, ਜਾਂ ਕੋਈ ਬੰਦੇ ਹੋਰ ਜਿਹੜੇ ਕਹਿੰਦੇ ਸਾਡਾ ਵੀ ਬੰਦਾ ਸ਼ਹੀਦ ਹੋਇਆ। ਸ਼ਹੀਦ ਦੀ ਪਰਿਭਾਸ਼ਾ ਅਲੱਗ ਹੈ। ਹਰੇਕ ਬੰਦਾ ਸ਼ਹੀਦ ਨਹੀਂ ਹੋ ਸਕਦਾ। ਸ਼ਹੀਦ ਕੌਣ ਹੈ? ਜਿਹਦੇ ਅੰਦਰ ਗੁਰੂ ਨੇ ਸੌ ਪਰਸੈਂਟ ਸਬਰ ਭਰ ਦਿੱਤਾ ਹੈ। ਜੇ ਮਨ 'ਚ ਸਬਰ ਨਹੀਂ ਹੈ, ਬੰਦਾ ਸ਼ਹੀਦ ਨਹੀਂ ਹੋ ਸਕਦਾ। ਉਹਦੇ ਚਿੱਤ ਵਿੱਚ ਮਾੜਾ ਜਿਹਾ ਵੀ ਲੋਭ ਆ ਜਾਏ, ਉਹ ਡੋਲ ਜਾਂਦਾ ਹੈ। ਚਿੱਤ ਵਿੱਚ ਪੂਰਾ ਸਬਰ ਗੁਰੂ ਭਰਦਾ ਹੈ, ਉਹ ਸ਼ਹੀਦ ਹੋ ਸਕਦਾ ਹੈ। ਸ਼ਹੀਦ ਬਿਲਕੁਲ ਰੱਬ ਦੇ ਨੇੜੇ ਹੁੰਦਾ ਹੈ। ਅੱਛਾ, ਜਿਹੜੇ ਰੌਲਾ ਪਾਉਂਦੇ ਨੇ ਸਾਡੇ ਸਿਰ ਸ਼ਹੀਦ ਆਉਂਦੇ ਨੇ, ਸ਼ਹੀਦ ਸ਼ਹੀਦ ਨਹੀਂ ਏਦਾਂ ਆਉਂਦੇ ਕਿਸੇ ਦੇ ਸਿਰ। ਗੁੱਸਾ ਨਾ ਕਰਿਓ, ਆਪਣੇ ਕਰਮਾਂ ਵੱਲ ਝਾਤ ਮਾਰੋ। ਸ਼ਹੀਦਾਂ ਨੇ ਸਾਡੇ 'ਚ ਆਉਣਾ। ਜਿਹੜਾ ਸ਼ਹੀਦ ਰੱਬ ਦੇ ਨੇੜੇ ਹੋ ਗਿਆ, ਰੱਬ ਦਾ ਰੂਪ ਹੋ ਜਾਂਦਾ, ਗੁਰੂ ਦੀਆਂ ਬਖਸ਼ਿਸ਼ਾਂ 'ਚ ਵਰਤਦੀਆਂ ਨੇ। ਉਹ ਆਮ ਕਿਸੇ ਮਾੜੇ ਮੋਟੇ ਲੋਭੀ ਲਾਲਚੀ ਬੰਦੇ ਵਿੱਚ ਕਿਉਂ ਆਏਗਾ ਜੀ ਸ਼ਹੀਦ? ਹਾਂ, ਭੂਤ ਪ੍ਰੇਤ ਕਿਸੇ 'ਚ ਆ ਜਾਣਾ ਉਹ ਅਲੱਗ ਗੱਲ ਹੈ, ਸ਼ਹੀਦ ਨਹੀਂ ਏਦਾਂ ਕਿਸੇ ਦੇ ਸਿਰ ਆਉਂਦਾ। ਸ਼ਹੀਦ ਉਹ ਹੈ ਜਿਹਦੇ ਅੰਦਰ ਸਬਰ ਪੱਕਾ ਹੋ ਗਿਆ। ਜਿਹਦੇ ਅੰਦਰ ਸਬਰ ਹੋ ਗਿਆ, ਰੱਬ ਦੇ ਬਿਲਕੁਲ ਨਾਲ ਬੈਠਾ ਹੈ, ਉਹ ਵੱਖ ਨਹੀਂ ਹੈ। ਬਾਣੀ ਪੜੋ, ਸਬਰ ਅੰਦਰ ਸਾਬਰੀ ਤਨ ਵੈ ਜਾਲੇਣ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਨ। ਮਹਾਰਾਜ ਸਬਰ ਕਿਹ ਚ ਹੁੰਦਾ? ਕਹਿੰਦੇ ਸ਼ਹੀਦ ਵਿੱਚ। ਤਾਈਓ ਭਾਈ ਗੁਰਦਾਸ ਜੀ ਨੇ ਕਿਹਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪਉ ਖੋਵਣਾ। ਸ਼ਹੀਦ ਸਬਰ ਨਾਲ ਭਰਿਆ ਔਰ ਸ਼ਹੀਦ ਦੇ ਅੰਦਰ ਭਰਮ ਨਹੀਂ ਹੈ ਕੋਈ। ਭਰਮ ਸਮਝਦੇ ਹੋ? ਜਿੱਥੇ ਭਰਮ ਹੈ ਨਾ, ਉੱਥੇ ਭੈ ਵੀ ਹੁੰਦਾ। ਮੰਨ ਲਓ ਚਿੱਤ ਵਿੱਚ ਭਰਮ ਆ ਜਾਏ ਤਾਂ ਡਰ ਵੀ ਲੱਗਣਾ ਵੀ ਕੀ ਪਤਾ ਕੱਲ ਕੀ ਹੋਣਾ। ਸ਼ਹੀਦ ਦੇ ਚਿੱਤ 'ਚ ਭਰਮ ਨਹੀਂ ਹੁੰਦਾ। ਆਪਣੇ ਮਨਾਂ 'ਚ ਹੱਥ ਮਾਰਿਓ, ਬਹੁਤੀ ਵਾਰ ਅਸੀਂ ਕਹਿੰਦੇ ਨਾ ਜੀ ਛੱਡੋ, ਬਾਅਦ 'ਚ ਕੌਣ ਪੁੱਛਦਾ, ਕੌਮ ਕਿੱਥੇ ਪੁੱਛਦੀ ਹੈ ਕੋਈ। ਕਈ ਬੰਦੇ ਦੂਜਿਆਂ ਦਾ ਹੌਸਲਾ ਹੀ ਤੋੜ ਦਿੰਦੇ। ਕਹਿੰਦੇ ਦੱਸੋ ਜੀ ਮੁੜ ਕੇ ਸ਼ਹੀਦਾਂ ਦੇ ਪਰਿਵਾਰਾਂ ਦੀ ਖਬਰ ਕੌਣ ਲੈਂਦਾ, ਸਾਰ ਕੌਣ ਲੈਂਦਾ? ਸ਼ਹੀਦਾਂ ਦੇ ਪਰਿਵਾਰ ਰੁੱਲ ਜਾਂਦੇ ਨੇ, ਬੱਚੇ ਰੁੱਲ ਜਾਂਦੇ ਨੇ। ਮਾਫ ਕਰਿਓ, ਜਿਹੜਾ ਸ਼ਹੀਦ ਹੁੰਦਾ, ਜਦੋਂ ਸ਼ਹੀਦ ਹੋਣ ਤੁਰਦਾ ਨਾ, ਉਹਦੇ ਚਿੱਤ 'ਚ ਭਰਮ ਨਹੀਂ ਹੁੰਦਾ ਵੀ ਬੱਚਿਆਂ ਦਾ ਕੀ ਬਣੇਗਾ। ਇਹ ਨਹੀਂ ਸੋਚਦਾ। ਜੇ ਸੋਚ ਲਿਆ ਬੱਚਿਆਂ ਦਾ ਕੀ ਬਣੇਗਾ, ਨਹੀਂ ਸ਼ਹੀਦ ਹੋ ਸਕਦਾ।
ਉਹ ਦੁਨੀਆ ਤੋਂ ਸਦਾ ਵਾਸਤੇ ਰੁਖਸਤ ਹੋਣ ਲਈ ਤੁਰਦਾ ਹੈ। ਚਿੱਤ ਵਿੱਚ ਭਰਮ ਨਹੀਂ ਹੁੰਦਾ ਬੱਚਿਆਂ ਦਾ ਕੀ ਬਣੇਗਾ। ਆਪਾਂ ਸਾਰੇ ਗ੍ਰਸਤੀ ਬੈਠੇ, ਆਪਣੇ ਬੱਚਿਆਂ ਨੂੰ ਬਾਹਰ ਤੋਰਦੇ ਹੋ ਜਾਂ ਤੁਸੀਂ ਜਾਂਦੇ ਹੋ, ਕਿਹੜਾ ਬੰਦਾ ਜਿਹੜਾ ਏਅਰਪੋਰਟ ਜਾਣ ਲੱਗਿਆ ਬੱਚਿਆਂ ਨੂੰ ਯਾਦ ਕਰਕੇ ਨਹੀਂ ਰੋਂਦਾ? ਹਾਲਾਂਕਿ ਆ ਜਾਣਾ ਹੁੰਦਾ ਥੋੜੇ ਦਿਨਾਂ ਮਹੀਨਿਆਂ ਬਾਅਦ, ਸਾਲ ਦੋ ਸਾਲਾਂ ਬਾਅਦ ਆ ਜਾਣਾ, ਨੇੜੇ ਹੀ ਹੈ। ਜਦੋਂ ਬੱਚਿਆਂ ਦਾ ਮੋਹ ਪੈਦਾ ਹੋ ਜਾਏ, ਸ਼ਹੀਦ ਨਹੀਂ ਹੋ ਸਕਦਾ। ਜਦੋਂ ਭਰਮ ਪੈਦਾ ਹੋ ਜਾਏ, ਮੇਰੇ ਬੱਚਿਆਂ ਨੂੰ ਕੀ ਮਿਲੇਗਾ, ਮੈਨੂੰ ਕੀ ਮਿਲੇਗਾ, ਕੌਮ ਕੋਈ ਦੇਗੀ ਕਿ ਨਹੀਂ ਦੇਗੀ, ਫਿਰ ਨਹੀਂ ਸ਼ਹੀਦ ਹੋ। ਸ਼ਹੀਦ ਦੇ ਅੰਦਰ ਭਰਮ ਨਹੀਂ ਹੈ। ਜਿੱਥੇ ਭਰਮ ਹੈ ਉੱਥੇ ਭੈ। ਤਾਈਓ ਭਾਈ ਗੁਰਦਾਸ ਸਾਹਿਬ ਕਹਿੰਦੇ, ਸਬਰ ਸਿਦਕ ਸ਼ਹੀਦ ਭਰਮ ਭਉ ਖੋਬਣਾ। ਭਾਈ ਉਹਦੇ ਅੰਦਰ ਭਰਮ ਤੇ ਭਉ ਖਤਮ ਹੋ ਜਾਂਦਾ, ਉਹ ਸ਼ਹੀਦ ਹੋਣ ਦੀ ਮਿਕਦਾਰ ਤੇ ਪਹੁੰਚ ਜਾਂਦਾ, ਉਹ ਸ਼ਹੀਦ ਹੋ ਸਕਦਾ। ਬਿਲਕੁਲ ਚਿੱਤ 'ਚ ਨਹੀਂ ਹੁੰਦਾ ਬਾਅਦ 'ਚ ਬੱਚਿਆਂ ਦਾ ਕੀ ਹੋਣਾ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਤੁਸੀਂ ਯਾਦ ਕਰਦੇ ਹੋ, ਉਹਨਾਂ ਦੇ ਨਾਲ ਇੱਕ ਸ਼ਹੀਦ ਹੋਏ ਨੇ ਚੜ੍ਹਦੀ ਉਮਰ ਵਿੱਚ ਭਾਈ ਅਮਰੀਕ ਸਿੰਘ। ਅੱਛਾ, ਉਹਨਾਂ ਦੀ ਸਟੋਰੀ ਹਿਸਟਰੀ ਪੜ੍ਹ ਕੇ ਵੇਖਿਓ, ਉਹਨਾਂ ਦਾ ਪਰਿਵਾਰ ਸੀ ਉਦੋਂ ਅਕਾਲ ਤਖਤ ਸਾਹਿਬ ਤੇ। ਵਰਦੀ ਗੋਲੀ ਵਿੱਚ ਫੈਸਲਾ ਕੀਤਾ ਸਿੱਖਾਂ ਨੇ, ਬੱਚਿਆਂ ਨੂੰ ਪਰਿਵਾਰ ਨੂੰ ਭੇਜ ਦਈਏ, ਆਪਾਂ ਸ਼ਹੀਦ ਹੋਣਾ। ਜਦੋਂ ਉਹਨਾਂ ਦੇ ਪਰਿਵਾਰ ਨੂੰ ਭੇਜਣ ਲੱਗੇ ਤਾਂ ਉਹ ਬੱਚੀ ਦੀ ਉਮਰ ਪੰਜ ਕੇ ਚਾਰ ਸਾਲ ਲਿਖੀ ਹੈ, ਉਹਨਾਂ ਦੀ ਬੇਟੀ ਦੀ ਉਮਰ ਉਦੋਂ ਪੰਜ ਸਾਲ ਦੀ ਸੀ। ਉਹਨੂੰ ਇੱਕ ਵਾਰ ਮਿਲ ਕੇ ਨਾ ਗਲ ਲਾ ਕੇ ਘਰ ਵਾਲੀ ਨੂੰ ਫੜਾਤਾ, ਕਹਿੰਦੇ ਲੈ। ਉਹ ਬੱਚੀ ਬਹੁਤ ਰੋਵੇ। ਕਿਸੇ ਸਿੰਘ ਨੇ ਜੇਬ ਵਿੱਚੋਂ ਪੰਜ ਰੁਪਈਏ ਕੱਢੇ, ਉਹਨੂੰ ਬੱਚੀ ਨੂੰ ਬਰਾਉਣ ਵਾਸਤੇ ਨਾ ਪੈਸੇ ਦੇਣ ਲੱਗ ਪਏ, ਚੁੱਪ ਕਰ ਦੇਣਾ। ਤਾਂ ਉਹ ਬੱਚੀ ਚੁੱਪ ਕਰ ਗਈ। ਬਾਹਰ ਗੋਲੀ ਵਰਦੀ ਸੀ, ਉਹਨੇ ਕਿਹਾ ਕੋਈ ਨਹੀਂ ਬਹਿ ਜਾਓ ਹਜੇ, ਜਦੋਂ ਥੋੜਾ ਠੰਮਾ ਹੋਇਆ ਫਿਰ ਤੁਹਾਨੂੰ ਭੇਜਾਂਗੇ। ਉਹ ਬੱਚੀ ਨੇ ਹੱਥ 'ਚ ਪੰਜ ਰੁਪਈਏ ਫੜੇ ਹੋਏ, ਰੋਂਦਿਆਂ ਰੋਂਦਿਆਂ ਮਾਂ ਦੇ ਗਲ ਲੱਗ ਕੇ ਸੌਂ ਗਈ। ਤੇ ਜਦੋਂ ਬਾਹਰ ਠੰਡ ਮੱਠ ਹੋਈ, ਪਰਿਵਾਰ ਭੇਜਣ ਲੱਗੇ ਅਕਾਲ ਤਖਤ ਸਾਹਿਬ ਤੋਂ, ਮਾਂ ਤੁਰਨ ਲੱਗੀ ਨਾ, ਤਾਂ ਭਾਈ ਅਮਰੀਕ ਸਿੰਘ ਜੀ ਨੇ ਨਿੱਕੀ ਜਿਹੀ ਬੱਚੀ ਦੇ ਹੱਥੋਂ ਪੰਜ ਰੁਪਏ ਖਿੱਚ ਲਏ। ਕਹਿੰਦੇ ਉਹ ਸਿੰਘ ਨੇ ਕਿਹਾ, ਜਥੇਦਾਰ ਜੀ ਰਹਿਣ ਦੇਣੇ ਸੀ, ਬੱਚਿਆਂ ਦੇ ਕੰਮ ਆ ਜਾਂਦੇ। ਕਹਿੰਦੇ ਨਹੀਂ, ਕਿਤੇ ਬੱਚਿਆਂ ਦੇ ਚਿੱਤ 'ਚ ਇਹ ਨਾ ਆ ਜਾਏ ਪੈਸੇ ਕਰਕੇ ਬੱਚੇ ਦੂਰ ਕਰਕੇ ਅਮਰੀਕ ਸਿੰਘ ਸ਼ਹੀਦ ਹੋਏ, ਮੈਂ ਬੱਚਿਆਂ ਤੇ ਆਪਣੇ ਵਿਚਕਾਰ ਪੈਸੇ ਦੀ ਦੀਵਾਰ ਵੀ ਨਹੀਂ ਹੋਣੀ ਚਾਹੁੰਦਾ। ਬੱਚਿਆਂ ਨੂੰ ਪੈਸੇ ਕਰਕੇ ਦੂਰ ਕਰਦਾ, ਇਹ ਵੀ ਦੀਵਾਰ ਨਹੀਂ ਵਿੱਚ ਹੋਣੀ ਚਾਹੀਦੀ। ਸਾਧ ਸੰਗਤ, ਸ਼ਹੀਦ ਉਹ ਹੈ ਜਿਹੜਾ ਪੰਜ ਰੁਪਏ ਦਾ ਵੀ ਮੁਹਤਾਜ ਨਹੀਂ। ਉਹ ਵੱਖਰੀ ਗੱਲ ਹੈ, ਬਾਅਦ ਵਿੱਚ ਦੁਨੀਆ ਸੋਨੇ ਨਾਲ ਤੋਰਦਾ, ਪਰ ਜਦੋਂ ਚੇਤੇ ਰੱਖਿਓ, ਵੱਖਰੀ ਗੱਲ ਹੈ, ਬਾਅਦ ਵਿੱਚ ਦੁਨੀਆ ਸੋਨੇ ਨਾਲ ਤੋਲ ਸਕਦੀ ਹੈ, ਕੌਮ ਸੋਨੇ ਨਾਲ ਤੋਲ ਦਿੰਦੀ, ਪਰ ਜਦੋਂ ਸ਼ਹੀਦ ਹੁੰਦਾ ਉਦੋਂ ਨਹੀਂ ਚਿੱਤ 'ਚ ਹੁੰਦਾ ਬਾਅਦ ਮੈਨੂੰ ਕੀ ਮਿਲੇਗਾ। ਜੇ ਚਿੱਤ 'ਚ ਆ ਜਾਏ ਨਾ ਮੈਨੂੰ ਕੀ ਮਿਲਣਾ, ਫਿਰ ਨਹੀਂ ਸ਼ਹੀਦ ਹੋ ਸਕਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਬਖੋਵਣਾ।
ਅੱਜ ਤੁਸੀਂ ਉਹਨਾਂ ਸ਼ਹੀਦਾਂ ਦੇ ਸਬਰ ਸਿਦਕ ਸਥਾਨ ਤੇ ਬੈਠੇ ਹੋ। ਇਹ ਸਮਾਗਮ ਕਰਾਉਣ ਦਾ ਤਾਂ ਫਾਇਦਾ ਹੈ ਜੇ ਆਪਣੇ ਚਿੱਤ ਵਿੱਚ ਸਬਰ ਆ ਜਾਏ। ਜੋ ਮਹਾਰਾਜ ਨੇ ਦਿੱਤਾ ਉਹ ਸਬਰ ਰੱਖੋ। ਸਾਰਿਆਂ ਨੂੰ ਇੱਕੋ ਜਿਹਾ ਨਹੀਂ ਦਿੱਤਾ, ਕਿਸੇ ਨੂੰ ਵੱਧ ਵੀ ਦਿੱਤਾ, ਕਿਸੇ ਨੂੰ ਘੱਟ ਹੈ। ਕਦੇ ਇਹ ਨਾ ਸੋਚੋ ਮੈਨੂੰ ਆਹ ਕਿਉਂ ਨਹੀਂ ਦਿੱਤਾ। ਜੋ ਰੱਬ ਨੇ ਦਿੱਤਾ ਉਹਦਾ ਸ਼ੁਕਰ ਕਰੀਏ। ਸਿੱਖ ਸਬਰ ਵਿੱਚ ਰਹਿੰਦਾ, ਉਹ ਥੋੜੇ ਵਿੱਚ ਵੀ ਅਮੀਰ ਹੈ। ਜਿਹਦੇ ਚਿੱਤ 'ਚ ਅੱਜ ਨਾ ਵੱਡੀ ਕੋਠੀ ਬਣਾਵਾਂਗੇ, ਵਿਹਲੇ ਹੋ ਕੇ ਫਿਰ ਨਿਤਨੇਮ ਸ਼ੁਰੂ ਕਰਾਂਗੇ, ਤੁਸੀਂ ਬਹੁਤ ਭੁਲੇਖੇ 'ਚ ਹੋ। ਜਿਹਨੇ ਛੋਟੇ ਘਰ ਵਿੱਚ ਬਾਣੀ ਪੜ੍ਹਨੀ ਸ਼ੁਰੂ ਨਹੀਂ ਕੀਤੀ, ਵੱਡੇ ਮਹਿਲ ਵਿੱਚ ਵੀ ਨਹੀਂ ਪੜ੍ਹ ਸਕਦਾ। ਜਿਹਨੇ ਗਰੀਬੀ 'ਚ ਨਾਮ ਨਹੀਂ ਜਪਿਆ, ਅਮੀਰੀ ਵਿੱਚ ਵੀ ਨਹੀਂ ਜਪ ਸਕਦਾ। ਇਸ ਲਈ ਅੱਜ ਸ਼ੁਰੂ ਕਰਨਾ ਪਏਗਾ। ਸਿੱਖ ਹਮੇਸ਼ਾ ਸਬਰ ਤੇ ਸਿਦਕ ਵਿੱਚ ਰਹਿੰਦਾ, ਉਹਦੇ ਚਿੱਤ ਵਿੱਚ ਭਰਮ ਨਹੀਂ ਆਉਂਦਾ। ਅੱਜ ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹੋ, ਉਸ ਮਹਾਨ ਸ਼ਹੀਦ ਧੰਨ ਧੰਨ ਬੀਬੀ ਸੁੰਦਰੀ ਜੀ ਨੂੰ ਤੁਸੀਂ ਜੇ ਸ਼ਹੀਦੀਆਂ ਨੂੰ ਯਾਦ ਸ਼ਹੀਦੇ ਨੂੰ ਕਰ ਰਹੇ ਹੋ, ਤਾਂ ਇਹਦਾ ਭਾਵ ਅਰਥ ਤਾਂ ਆਪਣਾ ਸਫਲ ਹੈ ਸਮਾਗਮ, ਜੇ ਆਪਾਂ ਸਬਰ ਚਾਹੀਏ। ਜੇ ਆਪਾਂ ਗੁਰੂ ਨਾਲ ਰੁੱਸਣਾ ਹੀ, ਮੇਰਾ ਬਾਹਰ ਦਾ ਨਹੀਂ ਬਣਿਆ, ਬੱਚਿਆਂ ਦਾ ਨਹੀਂ ਬਣਿਆ, ਵੀਜ਼ੇ ਨਹੀਂ ਲੱਗੇ, ਗ੍ਰੀਨ ਕਾਰਡ ਨਹੀਂ, ਇਹ ਬਹੁਤ ਛੋਟੀਆਂ ਗੱਲਾਂ ਨੇ। ਹਮੇਸ਼ਾ ਗੁਰੂ ਕੋਲੋਂ ਇਹ ਮੰਗੋ, ਪਾਤਸ਼ਾਹ ਆਪਣੀ ਕਿਰਪਾ ਕਰਿਓ, ਸਿੱਖੀ ਬਖਸ਼ਿਓ ਤੇ ਸੁੱਖ ਬਖਸ਼ਿਓ। ਹੁਣ ਗੁਰੂ ਦੇ ਹੱਥ ਹੈ ਵੀ ਉਹਨੇ ਸੁੱਖ ਇੱਥੇ ਬਖਸ਼ਣਾ ਕਿ ਕਿੱਥੇ ਦੇਣਾ। ਸਿੱਖੀ ਜਿਹਨੂੰ ਗੁਰੂ ਨੇ ਸਿੱਖੀ ਦੇ ਦਿੱਤੀ, ਉਹ ਸਭ ਤੋਂ ਵੱਡਾ ਅਮੀਰ ਹੈ। ਜਿੱਤੋਂ ਗੁਰੂ ਨੇ ਸਿੱਖੀ ਵਾਪਸ ਲੈ ਲਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ। ਸਾਧ ਸੰਗਤ, ਗੁਰੂ ਅੱਗੇ ਅਰਦਾਸ ਕਰਿਓ ਸਾਨੂੰ ਸਿੱਖੀ ਮਿਲ ਜਾਏ। ਇੱਕ ਬੰਦੇ ਨੂੰ ਉਹਨਾਂ ਦੇ ਚੁਰੰਜਾ ਪਚਵੰਜਾ ਕਿੱਲੇ ਜ਼ਮੀਨ ਹੈ ਹਰਿਆਣੇ 'ਚ, ਇੱਕੋ ਇੱਕ ਲੜਕਾ ਸੀ। ਤੇ ਜਿੱਦਣ ਅਸੀਂ ਉਹ ਪਰਿਵਾਰ ਨੂੰ ਮਿਲੇ ਨਾ, ਉਹਨੇ ਆਪਣੇ ਲੜਕੇ ਨੂੰ ਮਿਲਾਇਆ। ਕਹਿੰਦੇ ਭਾਈ ਸਾਹਿਬ ਸੈਂਟਰ 'ਚੋਂ ਲੈ ਕੇ ਆਏ ਆ। ਸੈਂਟਰ ਸਮਝੋ ਜਿੱਥੇ ਨਸ਼ੇ ਛਡਾਉਂਦੇ। ਤਾਂ ਉਹ ਦੋਏ ਤੀਵੀਂ ਆਦਮੀ ਨਾ ਰੋ ਪਏ, ਕਹਿੰਦੇ ਬਾਬਾ ਜੀ ਅਰਦਾਸ ਕਰ ਦਿਓ। ਮੈਂ ਕਾਹਦੀ? ਕਹਿੰਦੇ ਅਸੀਂ ਗੁਰੂ ਕੋਲੋਂ ਨਾ ਪੈਸਾ ਹੀ ਮੰਗਦੇ ਰਹੇ, ਜ਼ਮੀਨਾਂ ਮੰਗਦੇ ਰਹੇ, ਬੜਾ ਕਾਰੋਬਾਰ ਵਧਿਆ, ਸੱਤ ਕਿੱਲਿਆਂ ਤੋਂ ਅੱਜ ਛਪੰਜਾ ਸਤਵੰਜਾ ਕਿੱਲੇ ਜ਼ਮੀਨ ਹੈ ਸਾਡੀ, ਪਰ ਅਸੀਂ ਬੱਚਿਆਂ ਵੱਲ ਧਿਆਨ ਨਾ ਦੇ ਸਕੇ, ਸਿੱਖੀ ਨਹੀਂ ਬੱਚੇ ਦੀ ਸੰਭਾਲ ਸਕੇ। ਆਹ ਬੱਚਾ ਹੁਣ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਜੇ ਨਸ਼ਾ ਦੇਈ ਜਾਓਗੇ ਨੇ ਜਿੰਦਾ ਰਹਿਣਾ, ਜੇ ਇਹਦਾ ਬੰਦ ਕਰਤਾ ਨੇ ਮਰ ਜਾਣਾ। ਅਸੀਂ ਸੈਂਟਰ ਚੋਂ ਘਰ ਲੈ ਆਂਦਾ, ਨਸ਼ਾ ਦੇਈ ਜਾਓਗੇ ਤਾਂ ਜਿੰਦਾ ਰਹਿਣਾ, ਬੰਦ ਕਰ ਦਿਓਗੇ ਇਹ ਮਰ ਸਕਦਾ। ਕਹਿੰਦੇ ਭਾਈ ਸਾਹਿਬ ਜੀ ਅਰਦਾਸ ਕਰ ਦਿਓ ਮਹਾਰਾਜ ਸਾਤੋਂ ਸਾਰੀ ਜ਼ਮੀਨ ਵਾਪਸ ਲੈ ਲੈਣ, ਸਾਡੇ ਬੱਚੇ ਨੂੰ ਸਿੱਖੀ ਦੇ ਦੇਣ। ਸਾਧ ਸੰਗਤ, ਸਿੱਖੀ ਸਸਤੀ ਨਹੀਂ ਹੈ, ਬਹੁਤ ਮਹਿੰਗਾ ਦਾਨ ਹੈ। ਬਾਕੀ ਚੀਜ਼ਾਂ ਘੱਟ ਵੱਧ ਚੱਲ ਜਾਣਗੀਆਂ। ਅੱਜ ਜੇ ਸ਼ਹੀਦਾਂ ਦੇ ਸਥਾਨ ਤੇ ਆਇਓ, ਮੰਗ ਕੇ ਜਾਇਓ, ਪਾਤਸ਼ਾਹ ਸਾਡੇ ਬੱਚਿਆਂ ਨੂੰ ਸਿੱਖੀ ਦਿਓ, ਇੱਥੇ ਰਹਿਣ, ਵਿਦੇਸ਼ ਵਿੱਚ ਰਹਿਣ, ਕੈਨੇਡਾ ਰਹਿਣ, ਅਮਰੀਕਾ ਰਹਿਣ, ਮਹਾਰਾਜ ਬੱਚਿਆਂ ਨੂੰ ਸਿੱਖੀ ਦੇ ਦਿਓ। ਜਿਹਦੇ ਪੱਲੇ ਸਿੱਖੀ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਮੰਗਿਓ ਗੁਰੂ ਕੋਲੋਂ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਗੁਰੂ ਕੋਲੋਂ ਇਹ ਦਾਤਾਂ ਮੰਗਿਓ।
ਪਾਤਸ਼ਾਹ ਨਜ਼ਰ ਕਰਨਗੇ। ਇੱਕ ਵਾਰ ਸਾਰੇ ਪਿਆਰ ਨਾਲ ਆਪਾਂ ਮੰਗੀਏ ਆਪਣੇ ਲਈ ਨਾਮ, ਜਿਹੜਾ ਅੱਗੇ ਸਹਾਈ ਹੋਣਾ ਉਹ ਜ਼ਰੂਰ ਮੰਗੋ। ਜਿਹਨੂੰ ਜਪਣ ਨਾਲ ਸਬਰ ਤੇ ਸਿਦਕ ਆਉਣਾ ਉਹ ਜ਼ਰੂਰ ਮੰਗੀਏ। ਜਿਸ ਨਾਮ ਨੂੰ ਜਪਣ ਕਰਕੇ ਭਰਮ ਔਰ ਭੈ ਦੂਰ ਹੋਣਾ ਉਹ ਜ਼ਰੂਰ ਮੰਗੋ। ਅੱਛਾ, ਭਰਮ ਭਉ ਦੂਰ ਕਿਵੇਂ ਹੁੰਦਾ, ਸਬਰ ਕਿਵੇਂ ਆਉਂਦਾ, ਉਹਦਾ ਇੱਕੋ ਹੀ ਪ੍ਰਮਾਣ ਮੈਂ ਕਹਿ ਕੇ ਫਿਰ ਆਪਾਂ ਧਾਰਨਾ ਪੜ੍ਹਨਾ। ਪਾਤਸ਼ਾਹ ਨੇ ਕਿਹਾ ਸਿਆਣਪ ਛੱਡ ਦੇਈਂ ਗੁਰੂ ਕੋਲ ਆ ਕੇ, ਅਕਲ ਨਾ ਚੱਕੀ ਫਿਰ ਮੈਨੂੰ ਸਭ ਕੁਝ ਆਉਂਦਾ, ਮੈਨੂੰ ਪਤਾ, ਮੈਂ ਆ ਨਾ, ਸਭ ਉਹਦੇ ਪਿੱਛੇ ਛੱਡ ਦੇ। ਗੁਰਦੁਆਰੇ ਆਉਣ ਲੱਗਿਆਂ ਜੋੜਾ ਭਾਵੇਂ ਦਸ ਹਜ਼ਾਰ ਦਾ ਤੁਸੀਂ ਪਾਇਆ ਹੋਵੇ, ਉਹ ਬਾਹਰ ਖੋਲ੍ਹ ਕੇ ਆਉਣਾ ਪੈਂਦਾ। ਇੱਦਾਂ ਹੀ ਹੈ ਨਾ, ਜੋੜਾ ਭਾਵੇਂ ਦਸ ਹਜ਼ਾਰ ਦਾ ਜੁੱਤਾ ਪਾਇਆ, ਬਾਹਰ ਖੋਲ੍ਹ ਕੇ ਗੁਰਦੁਆਰੇ ਅੰਦਰ ਆਉਣਾ, ਉਹਦਾ ਭਾਵ ਅਰਥ ਪਤਾ ਕੀ ਹੈ? ਉਹ ਸਿੱਖਾ ਜਿਵੇਂ ਮੈਲਾ ਕਰਕੇ ਧਰਤੀ ਨਾਲ ਛੋਇਆ, ਗੰਦਾ ਕਰਕੇ ਤੂੰ ਦਸ ਹਜ਼ਾਰ ਦਾ ਜੋੜਾ ਵੀ ਬਾਹਰ ਖੋਲ੍ਹ ਦੇ, ਚੇਤੇ ਰੱਖੀ ਜੋੜਾ ਖੋਲ੍ਹਣ ਲੱਗਿਆਂ ਆਪਣਾ ਅਹੁਦਾ ਤੇ ਅਕਲ ਵੀ ਉੱਥੇ ਹੀ ਛੱਡ ਆਇਆ ਕਰ। ਗੁਰੂ ਕੋਲ ਆ ਕੇ ਸਿਆਣਪ ਛੱਡ ਦੇਈਂ, ਫਿਰ ਜੋ ਮੰਗੇਗਾ ਉਹ ਮਿਲੇਗਾ। ਭਰਮ ਤੇ ਭਉ ਦੂਰ ਹੁੰਦਾ, ਸਬਰ ਆਏਗਾ। ਕਾਹਦੇ ਨਾਲ? ਸਾਹਿਬ ਕਹਿੰਦੇ ਤਜੋ ਸਿਆਣਪ ਸੁਰਜਨੋ, ਪੜੋ ਤਜੋ ਸਿਆਣਪ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਭਉ ਜਾ। ਦੁੱਖ ਭਰਮ ਭਉ ਸਭ ਮਿਟ ਜਾਣਗੇ। ਪੜੋ ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਭਉ ਜਾਏ। ਤਾਈਓ ਮਹਾਰਾਜ ਕਹਿਣਗੇ ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰ, ਆਪਣੇ ਸਤਿਗੁਰ ਕੈ ਵਲਿਆ। ਆਗੈ ਸੁਖ ਪਾਸ਼ੈ ਸੁਖ ਸਹਜਾ ਘਰ ਆਨੰਦ। ਮਿਲ ਕੇ ਇੱਕ ਪਿਆਰ ਨਾਲ ਸਾਰੇ ਇੱਕ ਵਾਰ ਮੰਗੋ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਆਪਣਾ। ਸਾਰੇ ਮੰਗੋ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹਾ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹਾ, ਨਾਮ ਬਿਨਾ ਤ੍ਰਿਗ ਤ੍ਰਿਗ ਅਸ, ਨਾਮ ਬਿਨਾ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਵਿੰਦ, ਮਿਲ ਆਪਣਾ। ਆਖੋ ਸਤਨਾਮ ਸ੍ਰੀ। ਔਰ ਸਾਧ ਸੰਗਤ, ਗੁਰੂ ਤਾਂ ਸੁਪਨੇ ਵਿੱਚ ਹੀ ਕਈ ਦੁੱਖ ਕੱਟ ਦਿੰਦਾ, ਸੁਪਨੇ ਵਿੱਚ ਹੀ ਜਨਮ ਮਰਨ ਗੁਰੂ ਕੱਟਣ ਦੀ ਸਮਰੱਥਾ ਰੱਖਦਾ, ਪਰ ਆਪਾਂ ਗੁਰੂ ਨੂੰ ਅੰਦਰੋਂ ਮੰਨੀਏ ਕਿਤੇ। ਰੋਜ਼ ਤੁਸੀਂ ਆਰਤੀ ਦੇ ਵਿੱਚ ਇੱਕ ਸ਼ਬਦ ਸੁਣਦੇ ਹੋ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ। ਅੱਛਾ, ਜੇ ਕੋਈ ਭਗਤੀ ਕਰੇ ਫਿਰ ਗੁਰੂ ਕਾਜ ਨਹੀਂ ਸਵਾਰੇਗਾ? ਆਪਾਂ ਭਗਤੀ ਕਰਦੇ ਹੀ ਨਹੀਂ। ਥੋੜੇ ਦਿਨ ਪਾਠ ਕੀਤਾ, ਫਿਰ ਵਿੱਚੋਂ ਛੱਡ ਦਿੱਤਾ। ਹਾਂ, ਕੀਤਾ ਕਰਾਇਆ ਮਿਲ ਜਾਏ ਉਹ ਠੀਕ ਹੈ। ਇੱਥੇ ਲਿਖ ਕੇ ਲਾ ਦਿਓ, ਵੀਰਵਾਰ ਇੱਥੇ ਧਾਗਾ ਪਾਇਆ ਜਾਂਦਾ, ਲੈ ਲੋਕਾਂ ਦੀ ਲਾਈਨ ਲੱਗ ਜਾਣੀ, ਟ੍ਰੈਫਿਕ ਵਾਲਿਆਂ ਨੂੰ ਲਾਉਣਾ ਪੈਣਾ, ਕਿਉਂਕਿ ਅਸੀਂ ਕੀਤਾ ਕਰਾਇਆ ਚਾਹੁੰਦੇ ਕੁਝ। ਕੀਤਾ ਕਰਾਇਆ ਪਾਣੀ ਪੜ੍ਹ ਕੇ ਦੇ ਦਿਓ, ਧਾਗਾ ਦੇ ਦਿਓ, ਫਿਰ ਠੀਕ ਹੈ। ਆਪ ਨਹੀਂ ਜਪਦਾ। ਆਪਣੇ ਘਰ ਵਿੱਚ ਰੋਜ਼ ਬਾਣੀ ਪੜ੍ਹਨੀ ਸ਼ੁਰੂ ਕਰੋ, ਇੱਕ ਨਾ ਇੱਕ ਦਿਨ ਦੇਖਿਓ ਤੁਸੀਂ ਉਹ ਬਾਣੀ ਦਾ ਅਸਰ ਜਦੋਂ ਵਧਣਾ, ਉਦੋਂ ਸਾਰੀ ਨੈਗੇਟਿਵਿਟੀ ਖਤਮ ਹੋਣ ਲੱਗ ਪੈਣੀ। ਤੁਹਾਡੇ ਘਰ ਵਿੱਚੋਂ ਚੀਜ਼ਾਂ ਆਪਣੇ ਆਪ ਮਿਟਣ ਲੱਗ ਜਾਣਗੀਆਂ। ਗੁਰੂ ਤਾਂ ਜਨਮ ਮਰਨ ਸੁਪਨੇ ਵਿੱਚ ਮਿਟਾ ਦਿੰਦਾ। ਰਾਜਾ ਹਰੀਸੈਨ ਮੰਡੀ ਸਕੇਤ ਦਾ ਰਾਜਾ ਹੋਇਆ। ਭਾਈ ਕਲਿਆਣਾ ਜੀ ਚਲੇ ਗਏ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨੇ ਸਿੱਖੀ ਧਾਰਨ ਕੀਤੀ। ਦਰਸ਼ਨ ਕਰਨ ਪਾਤਸ਼ਾਹ ਦੇ ਚਰਨਾਂ ਵਿੱਚ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਤਰਨਤਾਰਨ ਸਾਹਿਬ ਆਇਆ, ਤਦੋਂ ਗੁਰੂ ਦੇ ਦਰਬਾਰ ਵਿੱਚ ਇੱਕ ਸ਼ਬਦ ਪੜ੍ਹਿਆ ਜਾ ਰਿਹਾ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਉਹਦੇ ਚਿੱਤ 'ਚ ਭਰਮ ਆ ਗਿਆ, ਕਹਿੰਦਾ ਜੇ ਲਿਖੇ ਹੋਏ ਲੇਖ ਮਿਟਣੇ ਹੀ ਨਹੀਂ ਹੈ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ?
ਜੇ ਲਿਖਿਆ ਲੇਖ ਨਾ ਮਿਟੈ ਕੋਈ, ਜੇ ਲਿਖਿਆ ਹੋਇਆ ਲੇਖ ਮਿਟਣਾ ਹੀ ਨਹੀਂ ਹੈ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਜਦੋਂ ਉਹਦੇ ਚਿੱਤ ਵਿੱਚ ਆ ਭਰਮ ਆ ਗਿਆ ਨਾ, ਉਹਨੇ ਫਿਰ ਭਾਈ ਕਲਿਆਣਾ ਜੀ ਨੂੰ ਕਿਹਾ, ਕਹਿੰਦੇ ਤੁਸੀਂ ਗੁਰੂ ਕੋਲ ਲੈ ਤਾਂ ਆਏ, ਨਾਲੇ ਕਹਿੰਦੇ ਹੋ ਗੁਰੂ ਪ੍ਰਤੱਖ ਹੈ, ਨਾਲੇ ਕਹਿੰਦੇ ਹੋ ਗੁਰੂ ਪ੍ਰਤੱਖ ਹਰ ਹੈ, ਨਾਲੇ ਕਹਿੰਦੇ ਹੋ ਗੁਰੂ ਰੱਬ ਹੈ, ਫਿਰ ਜੇ ਕੀਤੇ ਹੋਏ ਕਰਮ ਲਿਖੇ ਲੇਖ ਬੰਦੇ ਨੂੰ ਭੋਗਣੇ ਹੀ ਪੈਣੇ ਨੇ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਭਾਈ ਕਲਿਆਣਾ ਜੀ, ਜਦੋਂ ਮੈਂ ਆਇਆ ਇਹੀ ਸ਼ਬਦ ਪੜ੍ਹਿਆ ਜਾ ਰਿਹਾ ਸੀ, ਲਿਖਿਆ ਲੇਖ ਨਾ ਮਿਟੈ ਕੋ, ਕੋਈ ਮੇਟ ਨਹੀਂ ਸਕਦਾ ਲਿਖਿਆ ਲੇਖ। ਲੇਖ ਨਾ ਮਿਟਈ ਹੈ ਸਖੀ ਜੋ ਲਿਖਿਆ ਕਰਤਾਰ। ਤੇ ਭਾਈ ਕਲਿਆਣੇ ਨੇ ਕਿਹਾ, ਭਾਈ ਰਾਜੇ ਹਰੀ ਸੈਨ ਨੂੰ ਕਹਿੰਦੇ, ਰਾਜਨ ਗੁਰੂ ਦੀਆਂ ਗੁਰੂ ਜਾਣੇ, ਗੁਰੂ ਇਹ ਵੀ ਕਹਿੰਦਾ ਕਿ ਲਿਖਿਆ ਲੇਖ ਨਾ ਮਿਟੈ ਕੋ, ਪਰ ਗੁਰੂ ਇਹ ਵੀ ਕਹਿੰਦਾ ਕੀਤੇ ਹੋਏ ਕਰਮ ਮਿਟ ਜਾਂਦੇ ਨੇ। ਤਬ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਤ ਜਾਈਐ, ਜੋ ਜੰਬਕ ਗ੍ਰਸੈ। ਜੇ ਗੁਰੂ ਦੀ ਸ਼ਰਨ ਵਿੱਚ ਗਿਆ ਗਿੱਦੜ ਖਾ ਜਾਣ, ਫਿਰ ਗੁਰੂ ਕੋਲ ਜਾਣ ਦਾ ਕੀ ਫਾਇਦਾ? ਗੁਰੂ ਕਰਮ ਮੇਟ ਦਿੰਦਾ। ਤਾਂ ਉਹਦੇ ਮਨ 'ਚ ਸ਼ੰਕਾ ਰਿਹਾ। ਜਦੋਂ ਰਾਤ ਨੂੰ ਨੀਂਦ ਆਈ ਨਾ, ਤਾਂ ਸਾਧ ਸੰਗਤ ਉਹਨੂੰ ਸੁਪਨਾ ਆ ਗਿਆ। ਸੁਪਨੇ ਵਿੱਚ ਉਹਦਾ ਜਨਮ ਚੰਡਾਲਾਂ ਦੇ ਘਰ ਹੋਇਆ। ਚੰਡਾਲਾਂ ਦੇ ਘਰ ਜਨਮ ਹੋਇਆ, ਜੰਮਿਆ ਪਲਿਆ, ਵੱਡਾ ਹੋਇਆ, ਵਿਆਹਿਆ ਗਿਆ। ਉਹਦੇ ਛੇ ਬੱਚੇ ਹੋ ਗਏ। ਘਰ 'ਚ ਗਰੀਬੀ ਹੈ, ਬੱਚੇ ਰੋਟੀ ਮੰਗਦੇ ਨੇ, ਮੰਗ ਮੰਗ ਕੇ ਆਪਣੇ ਬੱਚਿਆਂ ਨੂੰ ਖਿਲਾਉਂਦਾ। ਕਹਿੰਦੇ ਫਿਰ ਅਚਾਨਕ ਉਹ ਦਰਖਤ ਦੀਆਂ ਲੱਕੜਾਂ ਵੱਢਣ ਲਈ ਦਰਖਤ ਤੇ ਚੜ੍ਹਦਾ, ਉਤੋਂ ਡਿੱਗ ਕੇ ਉਹਦੀ ਮੌਤ ਹੋ ਗਈ। ਬੱਚਿਆਂ ਵਿੱਚ ਰੋਣਾ ਪਿੱਟਣਾ ਪੈ ਗਿਆ, ਉਹਨੂੰ ਚੁੱਕ ਕੇ ਲੈ ਗਏ, ਦਫਨਾਣ ਚਲੇ ਗਏ, ਦਫਨਾ ਦਿੱਤਾ। ਤਾਂ ਉਹਦੀ ਕਬਰ ਉੱਤੇ ਜਦੋਂ ਧਾਹ ਮਾਰ ਕੇ ਉਹਦੇ ਘਰ ਵਾਲੀ ਜ਼ੋਰ ਨਾਲ ਰੋਈ, ਉਹਦੀ ਅੱਖ ਖੁੱਲ੍ਹ ਗਈ। ਉਹਨੇ ਕਿਹਾ, ਓਹੋ, ਇਹ ਤੇ ਸੁਪਨਾ ਸੀ ਸਾਰਾ ਕੁਝ। ਸੁਪਨਾ ਲੰਘ ਗਿਆ। ਸਵੇਰੇ ਪਾਤਸ਼ਾਹ ਦੇ ਨਾਲ ਸ਼ਿਕਾਰ ਤੇ ਗਿਆ। ਕਹਿੰਦਾ, ਮਹਾਰਾਜ ਮੈਂ ਸ਼ਿਕਾਰ ਖੇਡਣਾ ਚਾਹੁੰਦਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨਾਲ ਨਾਲ ਉਹਦੇ ਚਲੇ ਗਏ। ਕਹਿੰਦੇ, ਰਾਜਨ ਤੂੰ ਆਪਣਾ ਸ਼ੌਕ ਪੂਰਾ ਕਰ। ਗੁਰੂ ਨੂੰ ਪਤਾ ਸੀ, ਪਾਤਸ਼ਾਹ ਲੈ ਗਏ। ਜਦੋਂ ਉਹ ਪਾਤਸ਼ਾਹ ਤੋਂ ਥੋੜ੍ਹਾ ਜਿਹਾ ਦੂਰ ਚਲਾ ਗਿਆ, ਹਜ਼ੂਰ ਦਰਖਤ ਦੀ ਛਾਵੇਂ ਖਲੋ ਗਏ, ਉਹ ਅੱਗੇ ਚਲਾ ਗਿਆ। ਕਹਿੰਦੇ ਥੋੜ੍ਹੇ ਮੀਲ ਅੱਗੇ ਜਾ ਕੇ ਨਾ ਉਹਨੂੰ ਬੰਦਿਆਂ ਨੇ ਪਕੜ ਲਿਆ। ਬੰਦੇ ਪਕੜ ਕੇ ਲੈ ਗਏ। ਮਹਾਰਾਜ ਨੇ ਸਿੱਖਾਂ ਨੂੰ ਘੱਲਿਆ, ਕਹਿੰਦੇ ਵੀ ਉਹ ਰਾਜਾ ਤਾਂ ਮੁੜਿਆ ਹੀ ਨਹੀਂ ਸਕੇਤ ਮੰਡੀ ਵਾਲਾ। ਕਹਿੰਦੇ ਜਾਓ ਦੇਖੋ। ਸਿੱਖ ਗਏ, ਉਹਨੇ ਕਿਹਾ ਮਹਾਰਾਜ ਉਹਨੂੰ ਤਾਂ ਬੰਦੇ ਫੜ ਕੇ ਲੈ ਗਏ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਜੀ ਇਹ ਤਾਂ ਪਤਾ ਨਹੀਂ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਵੀ ਘੋੜੇ ਤੇ ਸਵਾਰ ਹੋਏ, ਨਾਲ ਸਿੱਖਾਂ ਦੇ ਪਹੁੰਚੇ। ਜਦੋਂ ਗਏ ਉੱਥੇ ਪੂਰਾ ਪਿੰਡ ਇਕੱਠਾ ਹੋਇਆ।
ਉਹ ਕਹਿੰਦੇ ਮਹਾਰਾਜ ਇਹ ਤਾਂ ਫਲਾਨਾ ਬੰਦਾ ਹੈ, ਇਹਨੂੰ ਤਾਂ ਲੱਭਦੇ ਫਿਰਦੇ ਆ, ਇਹ ਬੰਦਾ ਦੁਬਾਰਾ ਜੀਂਦਾ ਹੋ ਗਿਆ, ਅਸੀਂ ਇਹਨੂੰ ਮਰੇ ਤੋਂ ਬਾਅਦ ਦਫਨ ਕਰਨ ਗਏ ਸੀ, ਇਹ ਦੁਬਾਰਾ ਆ ਗਏ ਤੇ ਬੱਚਿਆਂ ਨੇ ਪਛਾਣ ਲਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਹੋਰ ਹੈ, ਉਹ ਬੰਦਾ ਹੋਰ ਹੈ, ਇਹ ਤਾਂ ਮੰਡੀ ਸਕੇਤ ਦਾ ਰਾਜਾ ਆ। ਕਹਿੰਦੇ ਮਹਾਰਾਜ ਅਸੀਂ ਕਿਵੇਂ ਮੰਨੀਏ? ਕਹਿੰਦੇ ਤੁਸੀਂ ਉਸੇ ਕਬਰਸਤਾਨ ਵਿੱਚ ਜਾਓ ਜਿੱਥੇ ਬੰਦਾ ਦੱਬਿਆ, ਜੇ ਤਾਂ ਉੱਥੇ ਹੋਇਆ ਉਹਦੀ ਲਾਸ਼ ਫਿਰ ਤਾਂ ਸਮਝ ਲਿਓ ਇਹ ਰਾਜਾ ਹੋਰ ਹੈ, ਜੇ ਉਹਦੀ ਲਾਸ਼ ਕਬਰਸਤਾਨ 'ਚ ਨਾ ਹੋਈ ਫਿਰ ਸਮਝ ਲਿਓ ਉਹੀ ਹੋਣਾ। ਸਾਰੇ ਚਲੇ ਗਏ। ਜਦੋਂ ਜਾ ਕੇ ਕਬਰ ਪੱਟੀ, ਉੱਥੋਂ ਬੰਦਾ ਹੋਰ ਨਿਕਲਿਆ। ਤਾਂ ਹੁਣ ਮਹਾਰਾਜ ਉੱਥੇ ਉਹਨੂੰ ਬੰਦਿਆਂ ਨੇ ਪਿੰਡ ਵਾਲਿਆਂ ਛੱਡ ਦਿੱਤਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਰਾਜਨ ਕਿੱਦਾਂ ਫਿਰ ਸੁਪਨਾ ਤਾਂ ਸੁਣਾ, ਉਹਦੀ ਧਾਹ ਨਿਕਲ ਗਈ। ਕਹਿੰਦਾ ਮਹਾਰਾਜ ਆ ਸਾਰਾ ਕੁਝ ਇੱਥੋਂ ਤੱਕ ਸੁਪਨੇ 'ਚ ਹੋਇਆ। ਮਹਾਰਾਜ ਇਹ ਬੰਦੇ ਵਰਗਾ ਮੈਂ ਬੰਦਾ ਕਿਵੇਂ, ਦੇ ਬੱਚਿਆਂ ਨੇ ਮੈਨੂੰ ਆਪਣਾ ਪਿਓ ਕਿਵੇਂ ਮੰਨ ਲਿਆ, ਪਿੰਡ ਵਾਲੇ ਮੈਨੂੰ ਫੜ ਕੇ ਕਿਉਂ ਲੈ ਗਏ? ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਸ ਤੇਰੇ ਚਿੱਤ ਦਾ ਭਰਮ ਦੂਰ ਕਰਨਾ ਸੀ। ਰਾਜਾ ਹਰੀਸੈਨ ਇੱਕ ਜਨਮ ਤੇਰਾ ਚੰਡਾਲ ਦੇ ਘਰ ਹੋਣਾ ਸੀ, ਰਾਤੀ ਸੁਪਨੇ 'ਚ ਕੱਟ ਦਿੱਤਾ। ਕਹਿੰਦੇ ਚੰਡਾਲ ਦੇ ਘਰ ਹੋਣਾ ਸੀ ਜਨਮ, ਸੁਪਨੇ ਵਿੱਚ ਤੇਰੇ ਸਰੀਰ ਦੀ ਰੂਹ ਉਹਦੇ ਵਿੱਚ ਪਾ ਕੇ ਉਨੇ ਚਿਰ ਵਿੱਚ ਹੀ ਤੇਰਾ ਜਨਮ ਕੱਟ ਦਿੱਤਾ। ਸਾਧ ਸੰਗਤ, ਇਹਦੇ ਕਈ ਪ੍ਰਮਾਣ ਮੈਂ ਅੱਗੇ ਲੱਭ ਕੇ ਸੁਣਾ ਸਕਦਾ, ਜਿੱਥੇ ਸਰੀਰ ਤੋਂ ਸਰੀਰ ਵਿੱਚ ਜੋਤ ਕੰਮ ਕਰਦੀ।